ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਵਿਖਾਉਣ ਲੱਗੇ ਹਾਂ ਤੁਹਾਨੂੰ ਸਾਡੇ ਟਰੈਕਟਰ ਦੀ ਫਾਈਨਲ ਲੁੱਕ, ਤੇ ਅਸੀਂ ਲਵਾਈ ਇੱਕ ਹੁੱਡ ਵਾਲੀ ਛਤੜੀ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਪਿੱਛੇ ਲੱਗੀ ਹੈ ਦੋ ਬੂਫਰਾਂ ਵਾਲੀ ਪੇਟੀ।
ਤੇ ਹਾਂਜੀ, ਫਰੰਟ ਤੇ ਲਵਾਇਆ ਹੈ ਬੰਪਰ, ਜਿਹੜਾ ਅੱਜ ਕੱਲ੍ਹ ਚੱਲਦਾ ਹੈ। ਅਸੀਂ ਬੰਪਰ ਨੋਰਮਲ ਲਵਾਇਆ, ਨਾ ਹੀ ਜ਼ਿਆਦਾ ਲੰਮਾ ਤੇ ਨਾ ਹੀ ਜ਼ਿਆਦਾ ਛੋਟਾ ਹਾਈਟ 'ਚ। ਤੇ ਆਪਣਾ ਬੰਪਰ ਤਕਰੀਬਨ ਨੱਬੇ ਕਿਲੋ ਦੇ ਕਰੀਬ ਹੈ, ਦੇਖ ਸਕਦੇ ਤੁਸੀਂ ਫਰੰਟ ਬੰਪਰ। ਇਹਦਾ ਕਲਰ ਵੀ ਅਸੀਂ ਬਲੈਕ ਕਰਵਾਤਾ ਸੀ। ਫਰੰਟ ਗ੍ਰਿਲ ਤੇ ਲਾਈਟਾਂ ਦੇ ਉੱਪਰ ਵੀ ਅਸੀਂ ਬਲੈਕ ਕਲਰ ਮਾਰਤਾ ਸੀ, ਸਾਈਡ ਤੇ ਵੀ, ਜਿਹਦੇ ਨਾਲ ਟਰੈਕਟਰ ਦੀ ਲੁੱਕ ਬਹੁਤ ਹੀ ਵਧੀਆ ਲੱਗਦੀ ਪਈ ਹੈ।
ਕਿਉਂਕਿ ਉਦੋਂ ਸਾਨੂੰ ਜ਼ਿਆਦਾ ਹੀ ਹਨੇਰਾ ਹੋ ਗਿਆ ਸੀ, ਅਸੀਂ ਤਾਂ ਕਰਕੇ ਲਾਈਟਾਂ ਨਹੀਂ ਲਵਾਈਆਂ ਤੇ ਹਜੇ ਬੂਫਰਾਂ ਦੀ ਫਿਟਿੰਗ ਹੋਣ ਵਾਲੀ ਰਹਿੰਦੀ ਹੈ। ਬੂਫਰ ਦੀ ਫਿਟਿੰਗ ਵੀ ਕਰਵਾਵਾਂਗੇ ਤੇ ਲਾਈਟਾਂ ਵੀ ਲਵਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ ਆਉਣ ਵਾਲੀ ਵੀਡੀਓ 'ਚ।
ਹਾਂਜੀ, ਬਾਪੂ ਕੋਲ ਲੈਂਦੇ ਹਾਂ ਟਰੈਕਟਰ ਦਾ ਰਿਵਿਊ, ਦੇਖਦੇ ਹਾਂ ਬਾਪੂ ਕਹਿੰਦੇ। ਬਾਪੂ ਨੇ ਚੰਗੀ ਤਰ੍ਹਾਂ ਬੰਪਰ ਨੂੰ ਖੜਕਾ ਕੇ ਵੇਖਿਆ, ਕਹਿੰਦੇ ਨੇ ਬਹੁਤ ਭਾਰਾ ਹੈ।
ਵਧੀਆ ਲੱਗਦਾ ਛਤੜੀ ਡਿੱਕ ਹੁਣ ਵਧੀਆ ਲੱਗਦਾ ਨਾ। ਡੈਕ ਤੋਂ ਚਲਵਾ ਲਿਆਵਾਂਗੇ। ਅੱਗੇ ਰੋਹ ਵੀ ਕੋਈ ਨਹੀਂ ਟਰੈਕਟਰ ਦਾ, ਹੁਣ ਦੋਣਾ ਹੋ ਗਿਆ, ਇੱਕ ਲੱਖ ਰੁਪਏ ਮੁੱਲ ਵੱਧ ਗਿਆ ਦਾ ਕਿ ਨਹੀਂ? ਕਿ ਨਹੀਂ ਕਿਰਪਾਲ?
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਦੱਬ ਕੇ ਕਰ ਦਿਓ ਲਾਈਕ ਤੇ ਕਮੈਂਟ। ਚਲੋ ਫਿਰ ਬੋਲ ਦਿਓ, ਚੱਲਦੀ ਦਾ ਨਾਮ ਹੈ ਜ਼ਿੰਦਗੀ।